ਅਭੀ ਪੰਜਾਬ ਦੇ ਸਾਰੇ ਜਿਵੇਂ ਦੇ ਲੋਕਾਂ ਵਕਤ ਨੂੰ ਸੋਚੀ ਕਰਾਉਣ ਕਰ ਰਹੇ ਹੋਗਾ ਠੀਕ ਆ भई तूं गल ਬਾਪੂ ਨਾ ਕਰਦੇ ਨਾ ਬਾਪੂ ਨਾ ਭਾਈ ਬਾਹਰ ਦਾ ਖੜਦਾ ਬਾਪੂ ਨੂੰ ਲੰਗੇ ਆਉਂਦੇ ਮੂੰਹ ਇਧਰ ਭਾਈ ਉਹਦਾ ਬੈਕ ਦਾ ਮੂੰਹ ਖੜਾ ਰਹਿਣ ਦੇ ਹੁਣ ਦੇਖੀ ਜੀ ਜਿੰਦਾਬਾਦ ਬੜ ਕੇ ਮਰਦੇ ਆਉਂਦੇ ਭਾਈ ਮਗਰ ਸਰਪੰਚ ਜਿੰਦਾਬਾਦ मगर बन ਭਾਈਓ ਮੋਤੋ ਰੇ ਰੇ ਠੋਕ ਕੇ ਬੋਲੇ ਸੋਨੀ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡਾ ਚਾਰ ਦੇ ਸਿਧਾਂਤਾਂ ਦਾ ਚੌਂਦੀਆਂ ਜ਼ਮੀਰਾਂ ਦਾ ਨਿਹੰਗ ਸਿੰਘ ਸਾਡੀਆਂ ਗੁਰੂਕੀਆਂ ਲਾਡੀਆਂ ਬੋਜਾ ਦਾ ਬਾਪੂ ਜੀ ਖੜੇ ਨੇ ਨਵਦੀਪ ਖੜਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਰ ਪਾ ਕੇ ਸਾਡੇ 드라마 ਦੇ ਵਿੱਚ ਸਾਡਾ ਸਾਰਾ ਫਖਮੀ ਮਾਲਵਾ ਦੇ ਇੱਕ ਰਾਸਥਾਨ ਤੱਕ ਦੇ ਲੋਕਾਂ ਦੇ ਰਾਸਥਾਨ ਦੇ ਲੋਕਾਂ ਦੇ ਵਿੱਚ ਧੰਨਵਾਦ ਹੈ ਅੱਜ ਉਹ ਵੀ ਸ਼ਹਿਰ ਪਹੁੰਚਿਆ ਮਗਰੀ ਨਹੀਂ ਇੱਥੇ ਆਇਆ ਵਾਸਤੇ ਵੀ ਆਇਆ ਇਹਨਾਂ ਨੇ ਕਿੱਤੇ ਰਾਹ ਦੇ ਵਿੱਚ ਵੀ ਗੱਡੀਆਂ ਕੇਰੀਆਂ ਮਸਾਂ ਕੇਰੀਆਂ ਮੋਬਾਈਲ ਮਰੇ ਕਰ ਲਾ ਬਾਈ ਕੰਨੀ ਨਹੀਂ ਅੱਡੀ ਚੋਟੀ ਦਾ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅੱਗੇ ਪਹੁੰਚ ਨਾ ਦਿੱਤਾ ਜਾਵੇ ਪਰ ਤੁਸੀਂ ਬਹੁਤ ਸੇ ਹੱਲਾ ਹੋ ਇਹ ਰਾਹੀ ਦੀ ਸ਼ੁਰੂਆਤ ਹੈ ਆਪਾਂ ਇਹ ਜੱਟ ਵਾਲੇ ਕੰਮ ਪਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਮੈਂ ਜਿਹੜਾ ਕੰਨੀ ਕਰ ਤੀ ਰਹੇ ਆ ਅੱਜ ਆਪਾਂ ਉਹਦੇ ਦੀ ਇੱਕ ਸ਼ੁਰੂਆਤ ਕੀਤੀ ਹੈ ਕਦਮ ਚੱਕਿਆ ਜਰਾਈ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਆ ਤੇ ਹਲੇ ਤਾਂ ਆਪਾਂ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਹੈ ਕਦਮਾਂ ਚ ਨਹੀਂ ਆ ਆਪਾਂ ਜੇਲਾ ਸੋਚਦਾ ਤੋੜ ਤੱਕ ਨਹੀਂ ਆਪਾਂ ਸਿੱਤਿਆ ਮੋਰਚਾ ਹਲੇ ਮੋਰਚਾ ਨਹੀਂ ਦਿੱਤਿਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵਰੀ ਉਹ ਕਹਿੰਦੇ ਵੀ ਇਹ ਲੈ ਜਿਹੜਾ ਮਹਾਦਰ ਕੇ ਆਲਾ ਮਹਾਦਰ ਕੇ ਆਲਾ ਜਿਹੜਾ ਭਾਂਗਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਨੇ ਦੋ ਦਿਨਾਂ ਦਾ ਸਮਾਂ ਇੱਥੇ ADCs ਨਾਲ ਬੋਲ ਕੇ ਗਏ ਆ ਵੀ ਦੋ ਦਿਨਾਂ ਦੇ ਵਿੱਚ BC ADC ਵੀ ਅਸੀਂ ਦੋ ਦਿਨਾਂ ਦੇ ਵਿੱਚ ਉਹ ਭਾਰਤ ਕਿਹਾ ਜਿਆ ਸਾਰਾ ਗੈਰ ਉਹ ਬੰਦ ਕਰ ਦੇਣਾ ਜਿਹੜਾ 9 ਕਿਲੋ ਲੀਟਰ ਆਪਣਾ ਤਾਇਪਰ ਉਹ ਲਾ ਦੇ ਉਹ ਕਿਲੋ ਪੈਂਦਾ ਜ਼ਹਿਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹੱਦ ਤੇ ਰੱਖੋ ਬੰਦ ਕਰਨਾ ਵੀ ਕੋਈ ਅਜਿਹੀ ਜਿਹੜੀ ਨਾ ਕਾਨੂੰਨੀ ਪ੍ਰਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ ਦੱਸਦਾ ਹੋ ਇਹ ਆ ਵੀ ਸ਼ੁਰੂ ਆ ਗਿਆ ਜਿਹੜੇ ਕਨੇਡਾ ਦੀ ਲੁਧਿਆਣੇ ਵੀ ਪਹੁੰਚਣ ਦੇ ਨੇ ਜਿਹੜੇ ਕਨੇਡਾ ਦੇ ਖੂਦਪੌਣ ਵਾਲੇ ਬੰਦੇ ਨੇ ਔਰ ਜੋ ਖੂਦਪੌਣ ਵਾਲੇ ਨੇ ਬਹੁਤ ਮੋਰਚੇ ਲੱਗਦੇ ਰਹੇ ਆ ਬਹੁਤ ਸਾਰੇ ਬਾਹਰ ਪਿੰਡਾਂ ਦੇ ਮੋਰਚੇ ਲਾਇਆ ਪਰ ਕਿਸੇ ਵੀ ਮੋਰਚੇ ਨੇ ਇੱਕ ਗੂੰਹੜ ਘਹਿਰ ਦੀ ਸਾਡੇ ਸਾਥ ਵਿੱਚ ਪੈਣ ਤੋਂ ਲੋਕ ਨਹੀਂ ਸਕੇ ਆ ਤੁਹਾਡੀ ਬਹੁ ਬੱਡੀ ਜਨਤਾ ਕੱਢੀ 2 1/2 ਕਰੋੜ ਲੀਟਰ ਜ਼ਹਿਰ ਆ ਦੋਸਤਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ ਬੋਲ ਹਾਰਾ ਸਰ ਦੂਸਰੀ ਗੱਲ ਆ ਬਾਈ 1 ਮਿੰਟ ਹੋ ਗਿਆ ਹਨਾਣੇ ਤੋਂ ਵੀ ਆਇਆ ਬਾਈ ਧੰਨਵਾਦ ਸਰ ਦਾ ਮੈਂ ਪਹਿਲਾਂ ਕਿਹਾ ਹਮਰਾ ਜਨਕੀ ਰਹੇ ਭਾਈ ਇੱਕ ਇੱਕ ਮਨ ਸੌਲਵਾ ਕਰ ਸੌਂ ਰਹੀ ਆ ਪਰ ਦੂਸਰੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਪਰਦੇ ਚੌਕੀਆਂ 18 ਚ ਬੰਨ੍ਹ ਕਰ ਤੇ ਕਰਾਡ ਕਰ ਕਰਦੇ ਉਹਦੇ ਫੋਰਸ ਦੇ ਨਾਲ ਪੈਨਾ ਲਾ ਕੇ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫਨਕ ਕੀਤਾ ਉਹਨਾਂ ਦੇ ਲੰਗੜਨਾਏ ਉਹਨੂੰ ਪੂਰਾ ਜੋਖਮ ਸੀਗਾ ਬਣਾਉਂਦਿਆ ਇੱਥੋਂ ਸਰਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸਾਥ ਨਹੀਂ ਪ੍ਰਦਰਸ਼ਨ ਕਰਦਾ ਕੋਈ ਵੀ ਕਰ ਸਕਦਾ ਹੈ ਇਹਦਾ ਮਤਲਬ ਸਾਥ ਨਹੀਂ ਹੋ ਕੇ ਆਪਣੀ ਤੁਮਨਾ ਲੈ ਲੈ ਵੀ ਅਸੀਂ ਆਪਣੀ ਗੱਲ ਰੱਖਣਾ ਆ ਨਾ ਜੀ ਮੈਂ ਆਪਾਂ ਦੀ ਪੁਛਤਰੀ ਆ ਸਾਰੇ ਬਰ ਅਸਰ ਵੀ ਕਦੇ ਸਾਰੀ ਪੁਛਤਰੀ ਆ ਤੁਸੀਂ ਆਪਣੇ ਜਬੀਰ ਤੋਂ ਤਵਾ ਜੁਰਾ ਤੋਂ ਜਬੀਰ ਅੱਪਨੇ ਦਿਲ ਦੀ ਆਪਣੇ ਬੱਚਿਆਂ ਦੇ ਕੋਰੇ ਘਰੇ ਜਾ ਕੇ ਨਾ ਸੱਤਾਂ ਬਾਈ ਗੱਲ ਤਾਂ ਸਹੀ ਆ ਮੁੰਡਾ ਸਹੀ ਨੇ ਕਹਿੰਦੇ ਤੁਸੀਂ ਪਿੰਡ ਦੇ ਲਈ ਇਹ ਜਿਹੜਾ ਛੋਟੇ ਦੀ ਕਲਾਜ ਆ ਗਈਆਂ ਬਾਈ ਮੰਨ ਲੈ ਤੁਸੀਂ ਕਹਿੰਦੇ ਸੀ ਫਿਰਕੂ ਕਰਾ ਲੈ ਉਹ ਬੜੀ ਫੈਸਲਾ ਬੜੀ ਇਹਨਾਂ ਨਾਲ ਹੀ ਫਾਰਮਾਂ ਦੇ ਪਰਤੇ ਖੇਤ ਵੀ ਇਹਨਾਂ ਨੇ ਦੱਬ दिए ਪਾਣੀ ਕੈਮੀਕਲ ਪਾ ਕੇ ਇਹਦਾ ਬੋਟ ਕਰਕੇ ਸਾਰੇ ਪੰਜਾਬ ਦੇ ਪਾਣੀ ਜਿਵੇਂ ਨਵਾ ਗਿਆ ਪਰੇਸ਼ਾਨੀ ਪੀਣ ਜੋ ਨੇ ਜਿਹੜੇ ਆਇਸੇ ਸੋਚਾ ਵੀ ਫਰਜ ਬਣਦਾ ਮੈਂ ਜੁਨੇਗਾ ਇਹ ਬੋਸਾਂ ਦੇ ਖਿਲੇ ਸੇਕ ਕਿਨਹ ਹਜ਼ਾਰਾਂ ਦੀ ਗਿਰਦੀ ਆ ਦੀ ਪੁਲਿਸ ਲੱਗੀ ਸੀ ਸੋਣ ਬੇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖੋ ਪਰਿਪਰੰਦਾ ਜਦ ਆਸਮਾਨ ਦੇ ਖੜ ਵੀ ਗਏ ਪਾਣੀ ਕੋਲੇ ਦੰਗਲਾ ਨਾਮ ਦਾ ਪਰਸਨ ਖੜਨਾ ਤੇ ਉਹ ਸਾਰਾ ਪਾਣੀ ਚਲੇ ਗਿਆ ਜਿਹੜੇ ਨਾਲ ਜਾਨ ਨੂੰ ਪਾ ਕੇ ਮਾਰਦਾ ਯਾਰ ਅੱਜ ਬਿਲਾਗਾਰ ਤੋਂ ਵੀ ਬੜੀ ਮਲਫੁਦਾਈ ਕੱਢ ਲਈ ਪਰ ਨਹੀਂ ਆ ਕਦੇ ਆਪਣੀ ਜਬੀਰ ਦੀ ਆਪਣੀ ਇਨਸਾਨੀ ਦੀ ਆਵਾਜ਼ ਸੁਣੀਦੀ ਹੁੰਦੀ ਆ ਸੋਚ ਕਰਕੇ ਇਹ ਬਹੁਤ ਦੁਖਦੀ ਗੱਲ ਆ ਸਰਕਾਰ ਨੇ ਕੋਈ ਕਦਮ ਨਹੀਂ ਛੱਡੀ ਉਹਨਾਂ ਨੂੰ ਬਰਾਬਰ ਸਕਿਆ ਦੇ ਘਟਕਾ ਕਰਾਉਣ ਦਾ ਮਾਹੌਲ ਵੀ ਬਨਾਇਆ ਉਹਨੂੰ ਕਹਾਣਾ ਬਣਾ ਕੇ ਪਰ ਉਹ ਢੇਰ ਦਾ ਮਾਹੌਲ ਵੀ ਬਨਾਇਆ ਇਹਨਾਂ ਨੂੰ ਸਾਰਾ ਕੁਝ ਹੋਇਆ ਬਣਾ ਲਓ ਫਿਰ ਧੰਨਵਾਦ ਸਾਰਿਆਂ ਦਾ ਜਿਉਂਦੇ ਬਹਦੇ ਰੋ ਸਪੈਸ਼ਲ ਵਾਂ ਆ ਬੰਦਾ ਆ ਲੈ ਭਾਈ ਸਵੇਰ ਸਖੀਰ ਹੋਣਾ ਇਹ ਗੱਲਾ ਪੈਸੇ ਦੀ ਮੈਂ ਤੁਹਾਨੂੰ ਗੱਲ ਦੱਸਦਾ ਬਾਈ ਨਾ ਕੇ ਵੀ ਕਹਿੰਦਾ ਹੁੰਦਾ ਇਹ ਬਾਈ ਬੰਦੇ ਛੱਡ ਗਿਆ ਇਹਨੂੰ 35 ਸਾਲ ਹੋ ਗਏ ਕਿ ਕਿਰਾਏ ਦੇ ਘਰ ਤੇ ਵੇਖਿਆ ਕਿਰਾਏ ਦੇ ਘਰ ਨਾ ਵੇਖਿਆ ਐਡਾ ਵਧੀਆ ਡੈਕਟਰਾ ਐਡਾ ਵਦਕ ਕਹਾਣੀ ਕਹਾਂ ਦੇਖਦਾ ਬਾਬੂ ਸੁਨਮਾਨ ਦਾ ਮੁੰਡਾ ਹੋਰ ਕੋਈ ਕੀ ਕਹਿੰਦੇ ਆ ਤੁਹਾਨੂੰ ਸੁਨਮਾਨ ਦਾ ਯਾਰ ਆ ਤੇ ਆ ਗੱਲ ਕਹਿੰਦੇ ਆ ਤੁਮਨੇ ਨਹੀਂ ਅਸਲ भई <laughs>

ਇਨਾ ਵਾਰੀ ਬਹੁਤ ਧੰਨਵਾਦ ਆਪ ਜੀ ਦੇ ਸਾਰੇ ਕੰਮ ਕਰਤਰੀ ਜੀ ਵੀ ਆ ਗਏ ਨੇ ਇਨਾ ਵਾਰੀ ਪਹਿਲਾਂ ਕਿਹਦਾ ਕਿਹਦਾ ਮਾਰਗ ਜੀ ਸਤਿ ਸ੍ਰੀ ਅਕਾਲ ਜਰਦੀਪ ਆਇਆ ਬਾਈ ਬਹੁਤ ਧੰਨਵਾਦ ਇਹ ਮਹਿਮਾਨ ਤੋਂ ਭਾਈ ਜੀ ਆਪਣੇ ਨਾਲ ਸੋ ਜੋੜਵਾ ਦਾ ਸੋਨਣਾ ਮਾਸਾ ਜਿੰਨੇ ਵੀ ਆਇਆ ਸਾਰੇ ਦਿੱਤਾ ਧੰਨਵਾਦ ਕਿਹਦਾ ਕਿਹਦਾ ਮਾਰਗ ਜੀ ਜਾਲ ਦਾ ਸਾਰਿਆਂ ਦਾ ਧੰਨਵਾਦ ਤਹਿ ਦਿਲੋਂ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਓ ਜੇ ਅੰਕ ਕਰਦੇ ਆ ਉਹਦੇ ਗੱਲ ਤੇ ਖੜਦੇ ਜਿਆਦੇ ਅਰੇ ਅਰੇ ਏਡੀਸੀ ਭੋਖਾ ਦੇ ਇੱਕ ਦੋ ਨਾ ਹਫਤਾ ਬੰਦ ਹਫਤੇ ਬਾਅਦ ਜੁਣੀ ਸੱਤੇ ਦਾ ਦਬਾਰ ਆਣੀ ਬਾਦ ਇਹ ਦੂ ਬਾਤ ਚੋ ਲੋ ਜੇ ਦੂ ਬਾਤ ਚੋ ਸਾਡੇ ਜਿਹੜਾ ਸਾਡਾ ਧਰਮ ਤੇ ਇਤਿਹਾਸ ਤੇ ਇਸ ਕਰਕੇ ਤੇ ਸਾਡਾ ਸੱਤ ਜਿਹੜਾ ਵਿਸਵੇ ਸਿੱਤਾ ਗਣ ਬੋਲੇ ਚ ਨੇ ਖੰਡੇ ਬਾਤ ਤੱਕ ਵੀ ਕੋਲ ਚਾਰ ਸਿੱਖੋ ਕਰਿਆ ਤੋਂ ਉਹ ਵੀ ਹੋਣਾ ਪਰ ਉਹ ਪਾਰ ਸਾਫ ਕਰਨਾ ਇਹ ਮੇਰੇ ਤੇ ਹੋਇਆ ਨਹੀਂ ਮੁੱਕੀ ਨਹੀਂ ਸ਼ੁਕਰੀਆ ਦਾ ਇਹ ਤਾਂ ਪਾ ਦੇ ਪਾਣੀ ਇਹ ਕੈਮੀਕਲ ਥੋੜ ਕਰਕੇ ਪਾ ਹੀ ਹੁੰਦੇ ਆ ਉਹ ਵੀ ਰੋਕਣੇ ਆ ਬਾਈ ਬਾਈ ਕੋ ਚੱਕੀ ਹਾਂ ਜਿਹੜੇ ਮਾਰੀ ਵਾਲੋ ਤੋਂ ਹੀ ਹੋਰ ਸੁਣ ਲੋ ਹਾਂਜੀ ਸਾਡੇ ਮਾਰੀ ਵਾਲਾ ਜਿਹੜੇ ਸਿਹਤਲੇ ਮਿੱਤਰਾ ਆਪਾਂ ਹੋਣਾ ਆਪਾਂ ਜਾਨ ਦੇ ਕੰਮ ਲੈਣਾ ਜਾਗਦੇ ਰਹਿਣਾ ਬਾਈ ਜਿਹੜਾ ਨਾ ਸਿੱਧੂ ਵੀ ਆ ਬੰਦੇ ਤੋਂ ਬਹੁਤ ਵਾਰੀ ਸੋਹਣ ਤੋਂ ਕਹਿੰਦੇ ਆ ਜਾਗਦੇ ਰਹਿਣਾ ਕੰਮ ਜਿਹੜਾ ਸਿੱਧ ਸਿੱਧ ਬੜਾ ਆਇਆ ਹੁਣ ਤਾਂ ਮੈਂ ਮੈਂ ਉਹਦਾ ਨਾਮ ਆ ਜਿਹੜਾ ਉਹ ਹੀ ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਕਿੱਥੋਂ ਆਇਆ ਸੀ ਮੈਂ ਸੁਣਦਾ ਆਇਆ ਸੀਗਾ ਅੱਜ ਮੈਂ ਤਾਂ ਪਤਾ ਨਹੀਂ ਲੱਗਾ ਉਹਨਾਂ ਨਾਲ ਤਾਂ ਆਪਕੇ ਨੂੰ ਦੋੜ ਦਾ ਕੰਮ ਨਾ ਕਰਦੇ ਯਾਰ ਇਹ ਮਾਫੀ ਆ ਭਾਈ ਮੈਂ ਸੋਚਿਆ ਪੰਜਾਬ ਤੋਂ ਵੀ ਹਾਂ ਤਾਂ ਅਸੀਂ ਸੁਣਦੇ ਆ ਉਹ ਪਤਾ ਨਹੀਂ ਲੱਗਾ ਭਾਈ ਕਈ ਵਾਰੀ ਬਹੁਤ ਹੀ ਗੁੱਸੇ ਵਿੱਚ ਹੋ ਗਿਆ ਜਿਹੜਾ ਸਾਰੇ ਪੰਜਾਬੀਆਂ ਕੋਲੋਂ ਮੇਰਾ ਮਾਫ਼ ਕਰਨਾ ਕੋਲੋਂ ਮਾਫੀ ਮੰਗਣਾ ਉਹ ਨਹੀਂ ਕਿਉਂਕਿ ਉਹਦਾ ਉੱਸਾ ਹੋ ਗਿਆ ਨਾ ਸਾਨੂੰ ਦੇ ਸਾਨੂੰ ਮਾਫ਼ੀ ਦੇ रोन बि न कुझु कंदा चकारा छॾे समाप्ता ਪੰਜਾਬ ਦੇ ਪਾਣੀਆਂ ਦੀ ਆ ਗੋਦੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਕਿਹੜੀ ਮਰਜ਼ੀ ਗੱਲਾਂ ਪਾਈ ਕਰ ਰਹੇ ਆ ਬਾਈ ਉਧਰ ਵੀ ਸਾਡਾ ਫਰਜ਼ ਬੰਦਾ ਨਿਕਲੋ ਨੌਜਵਾਨੋ ਘਰ ਆ ਕਰੋ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਬੋਲੇ ਦੇਈ ਵਰਗ ਕਰਿਆ ਨਾਰਾਜ਼ ਹੋ ਕੇ ਰਿਹਾ ਸੀ ਪਰ ਮੈਂ ਤੁਹਾਨੂੰ ਵੀ ਮੰਨਦਾ ਕੋਈ ਵੀ ਕਰਨ ਹੋਵੇ ਮੈਂ ਤੁਹਾਨੂੰ ਇਹਦਾ ਜਿਹੜਾ ਵੀ ਉਹ ਆਪਾਂ ਕੂਰ ਕਰਤਾ ਔਰ ਇੱਕਦਮ ਸੁਣ ਲਿਓ ਜੇ ਆਪਾਂ ਸਿਰਫ 1.5 ਕਰੋੜ ਲੀਟਰ ਦੀ ਲੜਾਈ ਲੜੀ ਹੈ ਜਦ ਕਿ ਢਾਈ ਵਾਲਿਆਂ ਦਾ ਹੀ 15 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ 60 ਕਰੋੜ ਲੀਟਰ ਪੈਂਦਾ ਤੇ ਫਿਰ ਬਾਕੀ ਫੈਕਟਰੀਆਂ ਲੰਬੀ ਲੜਾਈ ਹੈ ਦਿਖਿਆ ਲੈ ਕੇ ਲਿਓ ਜੇ ਵੀ ਆਪਾਂ ਜਾਇਨ ਆਪਾਂ ਟਰਨ ਬਾਈ ਟਰਨ ਚਲਣਾ ਦੇ ਬਣੂਗੀ ਪੱਕਾਲੇ ਪਾਣੀ ਤੇ ਬਰਵਾਸ ਪਾ ਲੈ ਚਲ ਮੇਰੀ ਤੁਹਾਨੂੰ ਬੇਨਤੀ ਆ ਸ਼ਾਂਤੀ ਨਾਲ ਜਾਣਾ ਹੁਣ ਆਪਣੀ ਨਾਲ ਜੋ ਗੱਲ ਹੋਈ ਸੀ ਹੁਣ ਨਿਪਟਦੀ ਹੈ ਹਥਿਆਰ ਰਿਓ ਜੇ ਕੋਈ ਆਜੀ ਠੀਕ ਹੈ ਸ਼ਰੋ ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ ਸੁਬਾਨ ਅੱਲਾਹ Thank yeah. <laughs> you.